ਕੇ ਆਏ ਹੋ, ਡਰ ਨਹੀਂ ਲੱਗਿਆ ਇੰਨੇ ਪਾਣੀ 'ਚ?
ਨਹੀਂ ਸਾਨੂੰ।
ਡਰ ਲੱਗਦਾ ਬਾਬਾ ਜੀ ਹੁਣ ਜੀ ਭੁੱਖੇ ਤੇ ਬੈਠੇ ਡੰਗਰ ਬੈਠੇ ਹੋਏ ਚਾਰਾ ਲਿਜਾਣਾ ਹੀ ਆ।
ਡਰ ਹਾਂਜੀ।
ਹਾਂਜੀ।
ਕਿਹੜਾ ਪਿੰਡ ਆ ਜੀ ਤੁਹਾਡਾ?
ਬੱਗੂ ਵਾਲਾ ਸਾਹਮਣੇ ਜਿਹੜਾ ਆ ਮਜ਼ਦੂਰੀ
ਬਸਤੀ ਰਤੋ ਕੀ ਪਿੰਡ ਬੱਗੂ ਵਾਲਾ।
ਆਪਣੇ ਕੋਲ ਇੱਕ ਜ਼ਮੀਨ ਦਾ ਕਿੱਲਾ ਇੱਕ ਹੈਗਾ ਜੀ ਉਹ ਵੀ ਝੋਨਾ ਖਤਮ ਹੋ ਗਿਆ ਜੀ। ਵੰਡਣ ਰਾਸ਼ਨ ਦੀ ਬੇਅਦਬੀ ਹੋਣ ਡਈ ਆ ਰਾਸ਼ਨ ਮੰਨ ਲਓ ਬਾਹਰਲੇ ਘਰਾਂ 'ਚ ਜਾ ਰਿਹਾ ਜਿਹੜੇ ਸੁੱਕੇ ਦੇ ਬੈਠੇ ਆ ਦੂਜੇ ਬੰਦੇ ਮੰਗ ਜਿੰਨੇ ਚਿਰ ਨੂੰ ਅਸੀਂ ਪਾਣੀ 'ਚੋਂ ਇੱਥੇ ਪਹੁੰਚਣਾ ਹੁੰਦਾ ਉਹਨੇ ਚਿਰ ਨੂੰ ਟਰਾਲੇ ਖਾਲੀ ਹੋ ਕੇ ਵਾਪਸ ਚੱਲ ਜਾਂਦੇ ਆ ਜੀ।
ਜਿਹੜੇ ਸਰਦੇ ਆ ਪਹਿਲਾਂ ਵੀ। ਇਹ ਤੁਸੀਂ ਫਿਰ ਆਪਦੇ ਰੋਡ ਦੇ ਹਿਸਾਬ ਨਾਲ ਆਈਡੀਆ ਤੁਹਾਨੂੰ।
ਹਾਂਜੀ ਹਾਂਜੀ।
ਕਿੰਨੇ ਕਿਲੋਮੀਟਰ ਤੁਰ ਕੇ ਆਏ ਜੀ ਤੁਸੀਂ?
ਫਿਰ ਇੱਥੋਂ ਰਾਸ਼ਨ ਪਾਣੀ ਲੈ ਕੇ ਜਾਓਗੇ ਐ ਚੱਕ ਕੇ ਜਾਓਗੇ ਰਾਸ਼ਨ ਫਿਰ?
ਇਹ 2 ਕਿਲੋਮੀਟਰ ਬਣ ਜਾਂਦਾ ਜੀ।
ਚੁੱਕ ਕੇ ਲਿਜਾਵਾਂਗੇ ਅਗਨ ਬੋਰਡ ਵਾਲੇ ਸੁਣਦੇ ਨਹੀਂ ਗੱਲ ਨਹੀਂ ਸੁਣਦੇ।
ਨਾਂ ਕੀ ਸੀ ਤੇਰਾ ਵੀਰ?
ਗੁਰਪ੍ਰੀਤ ਸਿੰਘ।
ਆਪਣਾ ਕੀ ਨਾਂ ਵੀਰ?
ਗੁਰਪ੍ਰੀਤ ਹੀ ਹੈ।
ਨਾ।
ਤੇ ਐਂ ਡੇਲੀ ਆਉਣੇ ਆ ਕੱਪੜੇ ਲਾ ਕੇ ਬਸ ਐਂ ਤੁਰੇ ਆਉਣੇ ਆ ਤੁਰੇ ਜਾਂਦੇ
ਹਾਂਜੀ। ਹਾਂਜੀ ਹਾਂਜੀ।
ਬਾ ਇਸ ਤਰ੍ਹਾਂ ਹੀ ਜੀ ਇਸ ਤਰ੍ਹਾਂ ਰਾਤ ਨੂੰ ਵੀ ਜਾਣਾ ਪੈਂਦਾ ਹਨੇਰੇ ਹੋਏ ਜਾਂ ਕੋਈ ਜੀ ਢਿੱਲਾ ਹੋ ਜਾਂਦਾ ਤੈਨੂੰ ਲੈ ਕੇ ਵੀ ਆਉਣਾ ਪੈਂਦਾ ਚੁੱਕ ਕੇ ਟੂਪਾਂ ਤੇ ਰੱਖ ਕੇ ਕਈ ਵਾਰੀ ਲਿਆਉਣਾ ਪੈਂਦਾ ਕਈ ਵਾਰੀ ਪੀਪੀਆਂ ਦੇ ਨਾਲ ਲਿਆਉਣਾ ਪੈਂਦਾ।
ਮਜਬੂਰੀ ਦੇ ਆਉਂਦੇ ਆ ਜੀ।
ਕਈ ਸਿਆਪੇ ਕਰਨੇ
ਅੱਛਾ।
ਤੇ ਕਿੰਨੀ ਕੁ ਵੋਟ ਆ ਆਪਣੇ ਬਹੁਤ ਔਖਾ
ਯਾਰ ਇਹ ਤਾਂ ਬਾਹਲੇ ਮੰਦੇ ਹਾਲਾਤ ਆ ਤੁਹਾਡੇ ਤਾਂ,
ਹਾਂਜੀ।
ਬਹੁਤ ਜ਼ਿਆਦਾ।
ਹੈਂ?
15 ਘਰ ਆ ਜੀ।
ਕਿੰਨੇ ਕੁ ਜਾਣੇ ਉਥੇ 15 ਘਰ ਨੇ
ਆਪਣੇ 15 ਘਰ ਜਿਹੜੇ ਆ ਸਾਹਮਣੇ ਢਾਣੀਆਂ ਤੁਹਾਨੂੰ ਦੇਖਣ ਡਈਆਂ ਇਹ 15 ਘਰ ਆ ਜੀ।
ਹਾਂਜੀ।
ਪਰਲੇ ਬੰਨੇ 25 30 ਘਰ ਨਾਲ ਆ ਜੀ ਡੁੱਬੇ ਪਏ ਜਿਹੜੇ ਵਿੱਚ ਹਾਲਾਤ ਇਹਨਾਂ ਦੇ।
ਤੇ ਜ਼ਮੀਨਾਂ ਜਮੂਨਾਂ ਆਪਣੀਆਂ ਹੈਗੀਆਂ ਐ ਮਜ਼ਦੂਰੀ
ਜ਼ਮੀਨਾਂ ਨਹੀਂ ਆਪਣੀਆਂ ਜੀ ਹੈਗੀਆਂ ਜੀ। ਆਪਣੇ ਕੋਲ ਇੱਕ ਜ਼ਮੀਨ ਦਾ ਕਿੱਲਾ ਇੱਕ ਹੈਗਾ ਜੀ ਉਹ ਵੀ ਝੋਨਾ ਖਤਮ ਹੋ ਗਿਆ ਜੀ।
ਖਤਮ ਹੋ ਗਈ।
ਹਾਂਜੀ
ਅੱਛਾ।
ਆਪਣੇ ਕੋਲੇ ਬਾਈ
ਹਾਂਜੀ।
ਹਾਂਜੀ ਹੈਗਾ ਅੱਧਾ ਕਿੱਲੋ ਵੀ
ਬਾਕੀ ਦਿਹਾੜੀ ਦਾ ਹੀ ਚੱਲਦਾ ਜਾਣੀ ਕਿ
ਹਾਂਜੀ ਦਿਹਾੜੀ ਤਾਂ
ਹਾਂਜੀ ਸਪਰੇਅ ਦਾ ਕੰਮ ਆਪਣਾ ਹੀ ਸਪਰੇਅ ਹੀ ਕਰੀਦੀ ਹੈ।
ਠੀਕ ਹੈ
ਹਾਂਜੀ। ਸਾਡੇ ਕੋਲੇ ਕੋਈ ਪਹੁੰਚਿਆ ਹੀ ਨਹੀਂ।
ਮੰਨ ਲਓ ਤੁਹਾਨੂੰ ਕੋਈ ਆਗਣ ਤੇ ਬੋਟ ਕੋਈ ਨਹੀਂ ਮਿਲਦੀ?
ਨਹੀਂ।
ਨਾ ਜੀ ਨਾ।
ਇਹ ਸਰ ਜਿਹੜੇ ਸਹੂਲਤਾਂ ਦਿੱਤੀ ਜਾਂਦੀ ਅਗਲੇ ਪਿੰਡਾਂ ਨੂੰ ਦਿੰਦੇ ਸਾਡੀ ਸੁਣਵਾਈ ਨਹੀਂ ਕੋਈ ਹੋ ਰਹੀ।
ਵੀ ਹੁਣ ਤੇ ਦੋ ਦੋ ਤਿੰਨਾਂ ਦਿਨਾਂ ਦਾ ਇਕੱਠਾ ਲੈ ਜਾ ਕਰੋ ਹੁਣ ਕਿ
ਸਾਨੂੰ ਸਰਕਾਰ ਵੱਲੋਂ ਇੱਕ ਮਾਰਕਫੈੱਡ ਦਾ ਗੱਟਾ ਇੱਕ ਮਿਲਿਆ
ਸਰ
ਨਹੀਂ ਸਹੂਲਤਾਂ
ਸਿਰਫ ਸਰਕਾਰ ਵੱਲੋਂ।
ਨਹੀਂ ਲੈਣ ਦਿੰਦੇ ਵੱਡੇ ਪਿੰਡਾਂ ਵਾਲੇ ਜਿਹੜੇ ਆਂਦੇ ਸੜਕ ਨਾਲ ਪਿੰਡ ਅਸੀਂ ਤਾਂ
ਕੋਈ ਤਰਪਾਲ ਨਹੀਂ ਕੋਈ ਚੀਜ਼ ਨਹੀਂ ਕੋਈ ਖਾਣ ਦਾ ਰਾਸ਼ਨ ਨਹੀਂ।
ਆਂਦੇ ਸਰਕਾਰ
ਇਹ ਜਿਹੜੀਆਂ ਬਾਹਰ ਵਾਲੀਆਂ ਸੰਸਥਾ ਆਉਣ ਡਈਆਂ ਮੈਂ ਉਹਨਾਂ ਦੇ ਹੱਥ ਜੋੜ ਕੇ ਅੱਗੇ ਬੇਨਤੀ ਇਹ ਕਰਦਾ ਵੀ ਜਦੋਂ ਪਾਣੀ ਲਹਿ ਜੇ ਉਦੋਂ ਵੀਰ ਸਾਡੇ ਕੋਲੇ ਪਹੁੰਚਣ।
ਸਾਡੀ ਕੋਈ ਸੁਣਵਾਈ ਨਹੀਂ ਕਰਦਾ ਇੱਥੋਂ ਆਉਣਾ ਆ ਪਾਣੀ ਪੂਣੀ ਲੈ ਜਾਣਾ ਬਸ।
ਪਹਿਲੋਂ ਨਾ ਰਾਸ਼ਨ ਵੰਡਣ ਰਾਸ਼ਨ ਦੀ ਬੇਅਦਬੀ ਹੋਣ ਡਈ ਆ ਰਾਸ਼ਨ ਬਾਹਰਲੀਆਂ ਸਟੇਟਾਂ ਜਿਵੇਂ ਮੰਨ ਲਓ ਬਾਹਰਲੇ ਘਰਾਂ 'ਚ ਜਾ ਰਿਹਾ ਜਿਹੜੇ ਸੁੱਕੇ ਦੇ ਬੈਠੇ ਆ ਦੂਜੇ
ਹਾਂਜੀ ਧੀਰੇ ਘਰ ਹੋ ਗਿਆ ਕੋਈ ਡੰਗਰ ਦਾ ਲਗੜਾ ਹੋ ਗਿਆ ਹੁਣ ਆਹ ਵੇਖੋ ਬੇੜੀ ਲੱਗ ਤੋਂ ਸਿੱਧੀ ਲੰਘ ਜਾਣੀ ਇੱਥੇ
ਜਿਹੜੇ ਸਰਦੇ ਆ ਪਹਿਲਾਂ ਵੀ।
ਬੰਦੇ ਮੰਗ ਜਿੰਨੇ ਚਿਰ ਨੂੰ ਅਸੀਂ ਪਾਣੀ 'ਚੋਂ ਇੱਥੇ ਪਹੁੰਚਣਾ ਹੁੰਦਾ ਉਹਨੇ ਚਿਰ ਨੂੰ ਟਰਾਲੇ ਖਾਲੀ ਹੋ ਕੇ ਵਾਪਸ ਚੱਲ ਜਾਂਦੇ ਆ ਜੀ।
ਉਦੋਂ ਨੂੰ ਖਤਮ ਹੋ ਜਾਣਾ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਪਿੰਡ ਦੀ
ਕੀ ਜਗ੍ਹਾ ਹੈਗੀ ਹੈ
ਹਾਂਜੀ ਵੇਲਣਾ ਕਿਤੇ ਪਾਣੀ ਪਤਲਾ ਪਤਲਾ ਫਿਰਦਾ ਵੀ ਡੰਗਰ ਹੁਣ ਮਾਰੀ ਦੇ ਖੜੇ ਆ ਵੀ।
ਨੰਬਰਦਾਰੀ ਆਪਣੇ ਕੋਲੇ ਆਪਾਂ ਨੂੰ ਕਨੈਕਟ ਕਰੋ ਅਸੀਂ ਤੁਹਾਨੂੰ ਆਪਦੇ ਹਾਲਾਤ ਦੱਸਾਂਗੇ ਤੇ ਸੁੱਕਿਆ ਜਦੋਂ ਪਾਣੀ ਸੁੱਕ ਜਾਵੇ ਸੜਕਾਂ ਨੰਗੀਆਂ ਆਣ ਉਦੋਂ ਵੀਰ ਆਉਣ ਸਾਡੇ ਕੋਲ ਰਾਸ਼ਨ ਲੈਣ ਉਤਰਾ ਸਾਨੂੰ ਕੋਈ ਰਾਸ਼ਨ ਦੀ ਲੋੜ ਨਹੀਂ।
ਜੇ ਆਪਾਂ ਚੱਲੀਏ ਤਾਂ ਲੈ
ਵਿਖਾ ਲਓ ਘਰਾਂ ਬਰਬਾਦੀ ਹੋਈ।
ਬਾਹਰ ਸਾਨੂੰ ਚਾਰੇ ਦੀ ਲੋੜ ਆ ਬਸ ਕੱਲੀ ਕੋਈ ਸੌਦੇ ਦੀ ਲੋੜ ਨਹੀਂ।
ਐ ਕਿੰਨੀ ਕੁ ਵਾਟ ਆਪਾਂ ਨੂੰ ਤੁਰ ਕੇ
ਲਓ ਵੀ ਮਿੱਤਰੋ, ਇਹ ਆ ਬਈ ਰੱਜੀ ਰੂ ਵੀਰ,
ਹਾਂਜੀ
ਡੇਢ
ਕਿੱਲਾ ਜ਼ਮੀਨ ਆ ਤੇ
ਹਾਂਜੀ
ਕਿਲੋਮੀਟਰ ਤੁਰ ਕੇ ਜਾਣਾ ਪਊ ਪਾਣੀ ਦੇ ਵਿੱਚ ਆਪਾਂ ਨੂੰ
ਉਹ ਵੀ ਡੁੱਬ ਗਿਆ ਹੈ।
ਹਾਂਜੀ।
ਹਾਂਜੀ।
ਹਾਂਜੀ ਇਹ ਜਾਣੀ ਇੱਥੋਂ ਪਾਣੀ ਦੀ
ਤੇ ਮ- ਹੁਣ ਮੰਨ ਲਓ ਵੀ ਤੁਸੀਂ ਉਧਰੋਂ ਪੈਦਲ ਹੀ ਆਉਣ ਜਾਣ ਕਰਦੇ ਹੋ।
ਪੈਦਲ ਹੀ ਆਣ ਕੇ ਪਾਣੀ ਦੇ ਵਿੱਚ ਦੀ ਮੰਨ ਲਓ 7 ਵਜੇ ਤੁਰੇ ਤੇ 9 ਵਜੇ ਅਸੀਂ ਇੱਥੇ ਪਹੁੰਚ ਜਾਣਾ।
ਯਾਰ ਮੈਂ ਚੱਲਦਾ ਯਾਰ ਮੈਂ ਚੱਲਦਾ ਇਹ ਨਹੀਂ ਜਾਂਦੇ ਮੈਂ ਚੱਲਦਾ ਵਿਖਾ ਕੇ ਆਇਆ। ਆਪਦਾ ਰਾਸ਼ਨ ਪਾਣੀ ਲਓ ਚੱਲਦੇ ਆ ਭਰਾ
ਹੂੰ
ਇਹ ਤੋਂ ਬਾਅਦ ਅਸੀਂ ਸਪਰੇਅ ਕਰਨ ਜਾਣਾ।
ਨਹੀਂ ਲਓ ਰਾਸ਼ਨ
ਹੂੰ।
ਸਪਰੇਅ ਕਰਕੇ ਫਿਰ ਸ਼ਾਮਾਂ ਨੂੰ ਫਿਕਰ ਹੁੰਦਾ ਵੀ ਮਾਂ ਪਿਓ ਘਰੇ ਬੈਠਾ ਉਹਨਾਂ ਲਈ ਇੱਥੋਂ ਲੰਗਰ ਲੱਗਾ ਇੱਥੇ ਉੱਥੋਂ ਰਾਸ਼ਨ ਲੈ ਕੇ ਜਾ ਕੇ ਡੱਬਿਆਂ ਪਾ ਕੇ ਫੇਰ ਪਾਰ ਲੰਘਣਾ ਪੈਂਦਾ ਜੀ।
ਮੈਂ ਤਾਂ ਚੱਲਦਾ ਇਹਨਾਂ ਨਾਲ ਜੇ ਤੁਸੀਂ ਜਾਣਾ ਤੇ ਨਹੀਂ ਯਾਰ ਫਿਰ ਐ ਨਾ ਵੀ ਜੇ ਆਏ ਆ ਤਾਂ ਕਿਸੇ ਦਾ ਕੋਈ ਫਾਇਦਾ ਕਰਕੇ ਜਾਈਏ ਕਿਉਂ ਵੀਰ ਕਿਉਂ ਬੋਰਡ ਸਿਆ
ਅੱਛਾ।
ਹਾਂਜੀ।
ਵੀ ਜੇ ਆਏ ਆ ਤਾਂ ਫਾਇਦਾ ਕਰਕੇ ਜਾਈਏ ਨਹੀਂ ਤਾਂ ਚੱਲੀਏ
ਯਾਰ ਫਿਰ ਤਾਂ ਸਰਕਾਰ ਦਾ ਤੇ- ਤੇ-
ਸਰਕਾਰ ਦੀ ਤੇ ਕਹਾਣੀ ਖਤਮ ਆਈ
ਚਲੋ ਤੁਸੀਂ ਆਪਦਾ ਲਓ ਰਾਸ਼ਨ ਪਾਣੀ
ਕੋਈ ਆਖ ਨਹੀਂ।
ਸਰਕਾਰਾਂ ਦੇ ਖਤਮ ਆ ਛੁੱਟੀਆਂ ਛੁੱਟੀਆਂ ਸਰਕਾਰਾਂ ਦੀਆਂ।
ਕਿੰਨਾ ਚਿਰ ਲਾਉ ਘੰਟਾ ਲਾ ਦੋਗੇ ਚੱਲ ਲਓ ਫਿਰ ਰਾਸ਼ਨ ਪਾਣੀ ਲਓ।
ਇਹਦੇ ਬਾਹਰ ਵਾਲੇ ਵੀਰ ਆ ਜਿਨ੍ਹਾਂ ਕੋਲੇ ਜਿਹੜੇ ਸਹਿਮਤ ਆ ਵੀਰ ਜਿਨ੍ਹਾਂ ਕੋਲੇ ਕੋਈ ਹੈਗੇ ਆ ਕੋਈ 10 10 20 20 ਕਿੱਲੇ ਕੋਈ 50 50 ਕਿੱਲੇ ਉਹ ਵੀਰ ਸੇਵਾ ਕਰਨ ਦਾ ਬਾਹਰ ਆਣ ਕੇ।
ਲਓ ਵੀ ਮਿੱਤਰੋ,
ਆਹ ਵੀਰ ਵੇਖੋ ਇਹਦੇ ਕੋਲੇ 5 ਕਿੱਲੇ ਜ਼ਮੀਨ ਆ ਸਿਰਫ ਇੱਕ 5 ਕਿੱਲੇ ਤੇ ਉਹ ਵੀ ਇੱਧਰ ਆ।
ਲਾ ਦਿਓ ਜੋਰ।
ਕੋਈ ਪੱਠਾ ਨਹੀਂ ਡੱਕਾ ਨਹੀਂ ਬਚਿਆ ਸਾਰਾ ਕੁਝ ਖਤਮ ਹੋ ਗਿਆ ਤੇ ਵੀਰ ਦਾ।
ਹੂੰ
ਤੇ ਹੁਣ ਕੀ ਇਹਦਾ ਕਰੇ? ਵੀ ਜੇ ਹਵੇਲੀ ਦੇ ਵਿੱਚ ਬੈਠਾ ਬਾਹਰਲੇ ਬੰਨੇ ਸੁੱਕੇ ਤੇ।
ਹੂੰ।